ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ P S P C L ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, A L M ਜਾਂ apprerntship ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੋ ਜਿਹੜੇ ਦੋਸਤਾਂ ਨੇ ਸਾਡੇ ਬਾਰਾਂ ਸੌ ਦੇ ਕਰੀਬ ਐਮ ਸੀ ਕਿਊ ਦੀ ਪੀ ਡੀ ਐਫ ਲੈਣੀ ਹੋਵੇ ਤਾਂ ਇਸ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਡੇ ਇਸ ਨੰਬਰ ਤੇ ਸਕਰੀਨਸ਼ਾਟ WhatsApp ਤੇ ਤੁਸੀਂ ਭੇਜ ਦੇਣਾ ਹੈ, ਤੁਹਾਨੂੰ ਨਾਲ ਦੀ ਨਾਲ ਹੀ ਪੀ ਡੀ ਐਫ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ ਜੀ। ਬਹੁਤ ਹੀ ਵਧੀਆ ਮਟੀਰੀਅਲ ਹੈ, ਕੋਈ ਜ਼ਿਆਦਾ ਕੋਸਟ ਨਹੀਂ ਹੈਗਾ, ਜ਼ਿਆਦਾ ਫੀਸ ਨਹੀਂ ਹੈਗੀ। ਸੋ ਜੇਕਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਜਾਂ ਕਾਲ ਵੀ ਕਰ ਸਕਦੇ ਹੋ। ਸੋ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਬਿਲਕੁਲ ਫ੍ਰੀ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਉਹ ਤੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਡਿਸਕਾਂ ਦੀ ਡਿਸਕਾਂ ਦੀ ਲੜੀ ਕਿਸ ਕਿਸਮ ਦੇ ਇਨਸੂਲੇਟਰ ਵਰਤੇ ਜਾਂਦੇ ਹਨ? ਡਿਸਕਾਂ ਦੀ ਲੜੀ ਦੇ ਵਿੱਚ ਕਿਸ ਕਿਸਮ ਦੇ ਇਨਸੂਲੇਟਰ ਵਰਤੇ ਜਾਂਦੇ ਹਨ? ਪਿੰਨ ਟਾਈਪ, ਰਿੰਗ ਟਾਈਪ, ਬਾਲ ਅਤੇ ਸਾਕਟ ਟਾਈਪ, ਫਰੇਮ ਟਾਈਪ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਬਾਲ ਅਤੇ ਸਾਕਟ ਟਾਈਪ, ਬਾਲ ਅਤੇ ਸਾਕਟ ਟਾਈਪ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਦੋ, ਜੋੜ ਡੈਡ ਐਂਡ ਸਟਰਕਚਰ ਤੋਂ ਘੱਟੋ ਘੱਟ ਕਿੰਨੀ ਦੂਰ ਹੋਣਾ ਚਾਹੀਦਾ ਹੈ? ਜੋੜ ਡੈਡ ਐਂਡ ਸਟਰਕਚਰ ਤੋਂ ਘੱਟੋ ਘੱਟ ਕਿੰਨੀ ਦੂਰ ਹੋਣਾ ਚਾਹੀਦਾ ਹੈ? ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਤੀਹ ਮੀਟਰ, ਦੂਸਰੀ ਹੈ ਪੱਚੀ ਮੀਟਰ, ਤੀਸਰੀ ਹੈ ਪੰਦਰਾਂ ਮੀਟਰ, ਚੌਥੀ ਹੈ ਦਸ ਮੀਟਰ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਤੀਹ ਮੀਟਰ, ਤੀਹ ਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਟਰਾਂਸਮਿਸ਼ਨ ਲਾਈਨ ਦੀ ਇਨਸੂਲੇਸ਼ਨ ਤਾਕਤ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ? ਟਰਾਂਸਮਿਸ਼ਨ ਲਾਈਨ ਦੀ ਇਨਸੂਲੇਸ਼ਨ ਤਾਕਤ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਦੋ ਸੌ ਮੈਗਾ ਓਹਮ, ਦੂਸਰੀ ਹੈ ਚਾਰ ਸੌ ਮੈਗਾ ਓਹਮ, ਤੀਸਰੀ ਹੈ ਤਿੰਨ ਸੌ ਮੈਗਾ ਓਹਮ, ਚੌਥੀ ਹੈ ਪੰਜ ਸੌ ਮੈਗਾ ਓਹਮ। ਹਾਂਜੀ ਮੇਰੇ ਪਿਆਰੇ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਪੰਜ ਸੌ ਮੈਗਾ ਓਹਮ। ਆਪਸ਼ਨ ਡੀ ਬਿਲਕੁਲ ਰਾਈਟ ਆਨਸਰ ਇਸ ਦਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਚਾਰ। ਆਮ ਸਟੇ ਦਾ ਪੋਲ ਤੇ ਕੋਣ ਕਿੰਨਾ ਹੁੰਦਾ ਹੈ? ਸਟੇ ਦੀ ਗੱਲ ਕਰ ਰਹੇ ਹਾਂ ਜੀ। ਸਟੇ ਜਿਵੇਂ ਆਕਾ ਪੋਲ ਹੈ, ਠੀਕ ਹੈ ਜੀ, ਇੱਥੇ ਤਾਂ ਲਾਈਨ ਜਾ ਰਹੀ ਹੈ, ਇੱਥੇ ਇੱਕ ਸਟੇ ਪਾਈ ਹੁੰਦੀ ਹੈ ਜੀ। ਸਟੇ ਆਹ ਵਾਲਾ ਦੱਸਣਾ ਹੈ, ਆਹ ਐਗ ਹੁੰਦਾ ਜੀ, ਆਹ ਆਪਾਂ ਦੱਸਣਾ ਹੈ ਵਾਇਆ ਕਿੰਨਾ ਹੈ, ਕਿੰਨੇ ਡਿਗਰੀ ਹੈ। ਹਾਂਜੀ, ਤਾਂ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਦੋਸਤੋ ਉਹ ਹੈ ਪੰਤਾਲੀ ਡਿਗਰੀ। ਆਪਸ਼ਨ ਈ ਡੀ ਬਿਲਕੁਲ ਰਾਈਟ ਹੈ ਇਸ ਦਾ, ਪੰਤਾਲੀ ਡਿਗਰੀ। ਠੀਕ ਹੈ ਦੋਸਤੋ, ਲੱਗ ਗਈ ਸਮਝ ਜੀ? ਚਲੋ ਜੀ, ਅੱਗੇ ਆਪਾਂ ਕਰਦੇ ਹਾਂ ਨੈਕਸਟ ਕੁਐਸਚਨ। ਕੁਐਸਚਨ ਨੰਬਰ ਹੈ ਪੰਜ। ਸਟੇ ਵਿੱਚ ਐਗ ਇਨਸੂਲੇਟਰ ਧਰਤੀ ਤੋਂ ਕਿੰਨਾ ਉੱਚਾ ਪਾਇਆ ਜਾਂਦਾ ਹੈ? ਸਟੇ ਵਿੱਚ ਐਗ ਇਨਸੂਲੇਟਰ ਧਰਤੀ ਤੋਂ ਕਿੰਨਾ ਉੱਚਾ ਪਾਇਆ ਜਾਂਦਾ ਹੈ? ਇੱਕ ਆ ਜਿਵੇਂ ਪੋਲ ਹੋ ਗਿਆ, ਆ ਹੋ ਗਈ ਸਟੇ, ਇੱਥੇ ਇੱਕ ਐਗ ਪਾਇਆ ਜਾਂਦਾ ਹੈ, ਐਗ ਇਨਸੂਲੇਟਰ ਜੋ ਲੀਕੇਜ ਕਰੰਟ ਨੂੰ ਰੋਕਦਾ ਹੈ। ਆ ਤਾਂ ਆਪਣਾ ਕੋਣ ਹੋ ਗਿਆ ਪੰਤਾਲੀ ਡਿਗਰੀ ਵਾਇਆ। ਜਿਹੜਾ ਇੱਥੋਂ ਦੀ ਆ ਉਚਾਈ ਹੈ, ਕਿੰਨਾ ਉੱਚਾ ਪਾਇਆ ਜਾਂਦਾ ਹੈ? ਹਾਂਜੀ ਦੋਸਤੋ ਦੱਸੋ ਜੀ, ਪੰਜ ਫੁੱਟ, ਦਸ ਫੁੱਟ, ਪੰਦਰਾਂ ਫੁੱਟ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਦਸ ਫੁੱਟ, ਦਸ ਫੁੱਟ। ਆਪਸ਼ਨ ਈ ਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਛੇ।
A C S R ਦਾ ਕਿੰਨਾ ਹਿੱਸਾ ਜ਼ਖਮੀ ਹੋਇਆ ਹੋਵੇ ਤਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ? ਕੰਡਕਟਰ ਦਾ ਹਿੱਸਾ ਕਿੰਨਾ ਜ਼ਖਮੀ ਹੋਇਆ ਹੋਵੇ ਤਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ? ਹਾਂਜੀ, ਜਿਵੇਂ ਆਪਣਾ ਕੋਈ ਕੰਡਕਟਰ ਖਰਾਬ ਹੋ ਜਾਂਦਾ ਹੈ, ਬ੍ਰੇਕਡਾਊਨ ਹੋ ਜਾਵੇ ਤਾਂ ਸੜ ਕੇ ਖਰਾਬ ਹੋ ਜਾਂਦਾ ਹੈ, ਤਾਂ ਉਸ ਦਾ ਕਿੰਨਾ ਹਿੱਸਾ ਜ਼ਖਮੀ ਹੋਵੇ ਤਾਂ ਉਸ ਨੂੰ ਆਪਾਂ ਰਿਪੇਅਰ ਕਰ ਸਕਦੇ ਹਾਂ, ਉਸ ਦੀ ਬੈਂਡਿੰਗ ਕਰ ਸਕਦੇ ਹਾਂ ਜਾਂ ਕੁਝ ਵੀ ਕਰ ਸਕਦੇ ਹਾਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇੱਕ ਬਟਾ ਛੇਵਾਂ ਹਿੱਸਾ, ਬਿਲਕੁਲ ਰਾਈਟ ਆਨਸਰ ਹੈ ਇਸ ਦਾ, ਆਪਸ਼ਨ ਈਡੀ ਇਸ ਦਾ ਰਾਈਟ ਆਨਸਰ। ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਸੱਤ ਨੰਬਰ ਕੁਐਸਚਨ ਹੈ, ਤਾਪਮਾਨ ਵਧਣ ਨਾਲ ਸੈਗ ਤੇ ਕੀ ਫਰਕ ਪੈਂਦਾ ਹੈ? ਆਪਣੇ ਕੋਲ ਇੱਕ ਇਹ ਪੋਲ ਹੋ ਗਿਆ, ਇੱਕ ਇਹ ਪੋਲ ਹੋ ਗਿਆ। ਇਸ ਦੇ ਵਿੱਚ ਜੋ ਝੋਲ ਹੁੰਦੀ ਹੈ, ਝੋਲ, ਕੰਡਕਟਰ ਦੀ ਝੋਲ ਇਸ ਤਰ੍ਹਾਂ ਦੀ, ਉਸ ਨੂੰ ਕੀ ਕਹਿੰਦੇ ਨੇ? ਸੈਗ। ਠੀਕ ਹੈ ਦੋਸਤੋ, ਜਦੋਂ ਤਾਪਮਾਨ ਵੱਧ ਜਾਂਦਾ ਹੈ, ਜਿਵੇਂ ਗਰਮੀਆਂ ਆ ਗਈਆਂ, ਸੀਜ਼ਨ ਆ ਗਿਆ, ਮੋਟਰਾਂ ਸਾਰੀਆਂ ਚੱਲ ਗਈਆਂ ਜਾਂ ਚੌਵੀ ਘੰਟੇ ਵਾਲੇ ਫੀਡਰ ਜਿੰਨੇ ਵੀ ਹੁੰਦੇ ਆ ਉਹ ਚੱਲ ਗਏ, ਤਾਂ ਕੰਡਕਟਰ ਲੂਜ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਕੰਡਕਟਰ ਦੀ ਸਮਰੱਥਾ ਘਟ ਜਾਂਦੀ ਹੈ। ਤਾਂ ਲੂਜ਼ ਹੋ ਗਿਆ, ਤਾਪਮਾਨ ਵਧਿਆ ਤਾਂ ਸੈਗ ਵੀ ਵੱਧਦਾ ਹੈ। ਜਦੋਂ ਸਿਆਲ ਹੁੰਦਾ ਹੈ, ਠੰਡ ਹੁੰਦੀ ਹੈ, ਉਸ ਟਾਈਮ ਇਹ ਟਾਈਟ ਰਹਿੰਦਾ ਹੈ। ਤਾਂ ਇਸ ਦਾ ਆਨਸਰ ਆ ਜਾਏਗਾ, ਬਿਲਕੁਲ ਰਾਈਟ ਆਨਸਰ ਆ ਜਾਏਗਾ, ਵੱਧਦਾ ਹੈ। ਜਦੋਂ ਤਾਪਮਾਨ ਵਧਣ ਨਾਲ ਸੈਗ ਤੇ ਤਾਪਮਾਨ ਵਧਣ ਨਾਲ ਸੈਗ ਵੀ ਵੱਧਦਾ ਹੈ, ਤਾਪਮਾਨ ਘਟਣ ਨਾਲ ਤਾਂ ਸੈਗ ਵੀ ਘਟਦਾ ਹੈ। ਰਾਈਟ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਅੱਠ। ਪੋਲ ਉੱਪਰ ਕੰਡਾ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਸ਼ੁਰੂ ਕਰਨੀ ਚਾਹੀਦੀ ਹੈ? ਪੋਲ ਉੱਪਰ ਕੰਡਕਟਰ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਕਰਨੀ ਚਾਹੀਦੀ ਹੈ? ਇੱਕ ਮੀਟਰ, ਦੋ ਮੀਟਰ, ਤਿੰਨ ਮੀਟਰ ਜਾਂ ਚਾਰ ਮੀਟਰ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਤਿੰਨ ਮੀਟਰ, ਤਿੰਨ ਮੀਟਰ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਨੌ। ਡਿਸਟ੍ਰੀਬਿਊਸ਼ਨ ਲਾਈਨਾਂ ਤੇ ਗਾਰਡ ਕਿਉਂ ਲਗਾਏ ਜਾਂਦੇ ਹਨ? ਡਿਸਟ੍ਰੀਬਿਊਸ਼ਨ ਲਾਈਨ ਦੀ ਗੱਲ ਕੀਤੀ ਹੈ, ਜਿਹੜੇ ਕਿ ਆਪਣੇ ਸਬ ਸਟੇਸ਼ਨ ਤੋਂ ਆਪਣੇ ਜੋ ਟਰਾਂਸਫਾਰਮਰ ਹੁੰਦੇ ਹਨ, ਜਿਨ੍ਹਾਂ ਨੇ ਆਪਾਂ ਨੇ ਘਰਾਂ ਵਿੱਚ ਲਾਈਟ ਬਚਾਉਣੀ ਹੈ, ਇਹ ਇਹਨਾਂ ਨੂੰ ਡਿਸਟ੍ਰੀਬਿਊਸ਼ਨ ਲਾਈਨ ਕਿਹਾ ਜਾਂਦਾ ਹੈ। ਜਿਹੜੇ ਸਬ ਸਟੇਸ਼ਨ ਤੋਂ ਆਪਣੇ ਉਹ ਟਰਾਂਸਫਾਰਮਰ ਤੱਕ ਪਹੁੰਚਦੇ ਹਨ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? Distribution line. Guarding, guard ਕੀ ਹੁੰਦਾ ਹੈ? ਗਾਰਡਿੰਗ ਹੁੰਦਾ ਹੈ ਜਿੱਦਾਂ ਇੱਕ ਪੋਲ ਹੋ ਗਿਆ, ਇੱਕ ਆਹ ਪੋਲ ਹੋ ਗਿਆ, ਇੱਥੇ ਆਪਣੀਆਂ ਡਿਸਟ੍ਰੀਬਿਊਸ਼ਨ ਤਾਰਾਂ ਲੰਘ ਰਹੀਆਂ ਹਨ, ਗਿਆਰਾਂ ਕੇ ਵੀ ਜਾਂ ਐਲ ਟੀ ਦੀਆਂ ਹੋ ਗਈਆਂ। ਤਾਂ ਜੋ ਗਾਰਡਿੰਗ ਲਗਾਈ ਜਾਂਦੀ ਹੈ, ਇੱਥੇ ਇੱਕ ਗਾਰਡਿੰਗ ਲਗਾਈ ਜਾਂਦੀ ਹੈ ਥੱਲੇ ਥੱਲੇ ਜੋ ਗਾਰਡਿੰਗ ਲਗਾਈ ਜਾਂਦੀ ਹੈ, ਉਹਦਾ ਕੀ ਬੈਨੀਫਿਟ ਕੀ ਹੈ? ਹੁਣ ਆਪਾਂ ਨੂੰ ਇੱਥੋਂ ਪਤਾ ਲੱਗ ਰਿਹਾ ਹੈ, ਜੇਕਰ ਇੱਥੋਂ ਆਹ ਵਾਲੀ ਤਾਰ ਡਿੱਗੇ, ਇੱਥੇ ਮੰਨ ਲਓ ਕੋਈ ਪਰਸਨ ਚੱਲੇ ਹਨ, ਕੋਈ ਬੰਦੇ ਚੱਲੇ ਹਨ, ਕੋਈ ਆਦਮੀ ਜਾਂ ਕੋਈ ਵੀ ਹੈ, ਠੀਕ ਹੈ ਜੀ, ਤੇ ਇਹਨਾਂ ਦੇ ਉੱਪਰ ਤਾਰ ਨਾ ਡਿੱਗੇ ਤੇ ਇਹਨਾਂ ਨੂੰ ਕੋਈ ਵੀ ਝਟਕਾ ਨਾ ਲੱਗੇ। ਲਾਈਨ ਟ੍ਰਿਪ ਹੋ ਜਾਏਗੀ। ਜਦੋਂ ਕੋਈ ਬ੍ਰੇਕਡਾਊਨ ਹੋਈ ਜਾਂ ਤਾਰ ਟੁੱਟੀ ਤਾਂ ਲਾਈਨ ਤਾਂ ਪਿੱਛੋਂ ਸਬ ਸਟੇਸ਼ਨ ਤੋਂ ਟ੍ਰਿਪ ਹੋ ਜਾਏਗੀ, ਬੰਦ ਹੋ ਜਾਏਗੀ ਲਾਈਨ। ਪਰ ਜਿਹੜੇ ਫੀਡਰਾਂ ਦੇ ਨਾਲ ਕ੍ਰੋਸਿੰਗਾਂ ਹੁੰਦੀਆਂ ਹਨ, ਜਿਹੜੇ ਫੀਡਰਾਂ ਦੇ ਨਾਲ ਕ੍ਰੋਸਿੰਗਾਂ ਹੁੰਦੀਆਂ ਹਨ, ਉਹਨਾਂ ਦੀ ਇੰਡਕਸ਼ਨ, ਉਹਨਾਂ ਦਾ ਕਰੰਟ ਵੀ ਇਹਨਾਂ ਦੇ ਵਿੱਚ ਹੋਵੇਗਾ। ਜਾਂ ਜਦੋਂ ਡਿੱਗ ਪਈ ਤਾਰ, ਸਬ ਸਟੇਸ਼ਨ ਬਿਜਲੀ ਘਰ ਪਤਾ ਨਾ ਲੱਗਿਆ, ਉਹਨਾਂ ਦੇ ਉਹਨਾਂ ਨੇ ਪੰਜ ਮਿੰਟ ਬਾਅਦ ਫਿਰ ਟਰਾਈ ਲੈ ਲਈ, ਪੰਜ ਮਿੰਟ ਬਾਅਦ ਫਿਰ ਟਰਾਈ ਲੈ ਲਈ, ਤਾਂ ਫਿਰ ਤਾਂ ਕਰੰਟ ਲੱਗੇਗਾ ਨਾ। ਇਸੇ ਤਰ੍ਹਾਂ ਇਸੇ ਤਰ੍ਹਾਂ ਬਚਾਉਣ ਲਈ, ਜਾਨੀ ਮਾਲੀ ਨੁਕਸਾਨ ਤੋਂ ਬਚਾਉਣ ਲਈ ਆਪਾਂ ਗਾਰਡਿੰਗ ਕਰਦੇ ਹਾਂ। ਤਾਂ ਇਸ ਦਾ ਰਾਈਟ ਆਨਸਰ ਆ ਜਾਏਗਾ ਜਾਨੀ ਮਾਲੀ ਤੇ ਨੁਕਸਾਨ ਤੋਂ ਬਚਣ ਲਈ ਆਪਾਂ ਡਿਸਟ੍ਰੀਬਿਊਸ਼ਨ ਲਾਈਨਾਂ ਤੇ ਗਾਰਡਿੰਗ ਕਰਦੇ ਹਾਂ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਲੱਗੀ ਸਮਝ ਦੋਸਤੋ? ਨੈਕਸਟ ਕੁਐਸਚਨ ਚਲੀਏ ਜੀ ਆਪਾਂ। ਇੱਕ ਫੇਜ਼ ਐਲ ਟੀ ਲਾਈਨ ਜਦੋਂ ਵਰਟੀਕਲ ਫਾਰਮੇਸ਼ਨ ਵਿੱਚ ਹੋਵੇ ਤਾਂ ਕਿਸ ਕਿਸਮ ਦੀ ਗਾਰਡਿੰਗ ਕੀਤੀ ਜਾਂਦੀ ਹੈ? ਇੱਕ ਫੇਜ਼ ਵਰਟੀਕਲ ਫਾਰਮੇਸ਼ਨ ਜਿਸ ਚੌਵੀ ਘੰਟੇ ਵਾਲੀ ਸਿੰਗਲ ਫੇਜ਼ ਜਾਂਦੀ ਹੈ, ਇੱਕ ਤਾਰ ਜਾਂਦੀ ਹੈ, ਤਾਂ ਉੱਥੇ ਆਪਾਂ ਕਾਹਦੀ ਗਾਰਡਿੰਗ ਕਰਨੇ ਆ? Ring guarding, case guarding, cradle guarding ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਰਿੰਗ ਗਾਰਡਿੰਗ। Ring guarding.
ਠੀਕ ਹੈ ਜੀ, ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ ਆਪਾਂ। ਕੁਐਸਚਨ ਨੰਬਰ ਹੈ ਗਿਆਰਾਂ, ਕਾਪਰ ਦੀ ਜਗ੍ਹਾ ਅੱਜ ਕੱਲ੍ਹ ਐਲੂਮੀਨੀਅਮ ਦੀ ਕੰਡਕਟਰ ਵਜੋਂ ਕਿਉਂ ਕੀਤੀ ਜਾਂਦੀ ਹੈ? ਅੱਜ ਕੱਲ੍ਹ ਜੋ ਕੰਡਕਟਰ ਆਪਣਾ ਆ ਰਿਹਾ ਹੈ ਉਹ ਐਲੂਮੀਨੀਅਮ ਦਾ ਹੈ, ਉਸ ਦੀ ਜ਼ਿਆਦਾ ਵਰਤੋਂ ਕਿਉਂ ਕੀਤੀ ਜਾਂਦੀ ਹੈ? ਕਾਪਰ ਦੀ ਜਗ੍ਹਾ ਐਲੂਮੀਨੀਅਮ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਕਾਪਰ ਇੱਕ ਤਾਂ ਮਹਿੰਗਾ ਬਹੁਤ ਹੈ, ਮਹਿੰਗਾ ਬਹੁਤ ਹੈ ਕਾਪਰ। ਐਲੂਮੀਨੀਅਮ ਦੀ ਟੈਂਸਾਈਲ ਸਟਰੈਂਥ ਕਾਪਰ ਨਾਲੋਂ ਵੱਧ ਹੁੰਦੀ ਹੈ। ਐਲੂਮੀਨੀਅਮ ਦਾ ਰੈਜ਼ਿਸਟੈਂਸ ਕਾਪਰ ਨਾਲੋਂ ਘੱਟ ਹੁੰਦਾ ਹੈ। ਇਹ ਆਮ ਮਿਲ ਜਾਂਦਾ ਹੈ ਤੇ ਸਸਤਾ ਹੈ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਇਹ ਆਮ ਮਿਲਦਾ ਹੈ ਅਤੇ ਸਸਤਾ ਹੈ। ਮੈਂ ਪਹਿਲੇ ਕਿਹਾ ਨਾ ਕਾਪਰ ਮਹਿੰਗਾ ਹੈ, ਐਲੂਮੀਨੀਅਮ ਸਸਤਾ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਇਹ ਆਮ ਮਿਲ ਜਾਂਦਾ ਹੈ ਅਤੇ ਇਹ ਸਸਤਾ ਵੀ ਹੁੰਦਾ ਹੈ। ਨੈਕਸਟ ਕੁਐਸਚਨ ਚੱਲੀਏ ਦੋਸਤੋ, ਕੁਐਸਚਨ ਨੰਬਰ ਹੈ ਬਾਰਾਂ, ਆਈਸੋਲੇਟਰ ਸਰਕਟ ਨੂੰ ਕੱਟਣ ਲਈ ਕਦੋਂ ਵਰਤੇ ਜਾਂਦੇ ਹਨ? ਆਈਸੋਲੇਟਰ ਜਿਹੜੇ ਆਪਣੇ ਸਬ ਸਟੇਸ਼ਨ ਹੁੰਦੇ ਹਨ, ਛਿਆਹਠ ਕੇ ਵੀ ਸਬ ਸਟੇਸ਼ਨ ਹੁੰਦੇ ਹਨ, ਉਹਨਾਂ ਦੇ ਜੋ ਟਰਾਂਸਮਿਸ਼ਨ ਲਾਈਨ ਪਿੱਛੋਂ ਆ ਰਹੀ ਹੈ, ਜੋ ਟਰਾਂਸਮਿਸ਼ਨ ਲਾਈਨ ਪਿੱਛੋਂ ਆ ਰਹੀ ਹੈ, ਗ੍ਰਿਡ ਦੇ ਅੰਦਰ ਐਂਟਰੀ ਕਰ ਰਹੀ ਹੈ, ਤਾਂ ਉੱਥੇ ਇੱਕ ਆਈਸੋਲੇਟਰ ਲੱਗਿਆ ਹੁੰਦਾ ਹੈ, ਆਈਸੋਲੇਟਰ ਲੱਗਿਆ ਹੁੰਦਾ ਹੈ। ਠੀਕ ਹੈ ਜੀ, ਉਹ ਆਈਸੋਲੇਟਰ ਜਦੋਂ ਕੱਟਣਾ ਹੋਵੇ ਤਾਂ ਕਦੋਂ ਵਰਤੋਂ ਕਰਦੇ ਹਾਂ? ਠੀਕ ਹੈ ਜੀ, ਇੱਕ ਮੇਨ ਗੱਲ ਇਹ ਸੁਣ ਲਓ, ਇੱਕ ਕੁਐਸਚਨ ਇਹ ਵੀ ਸੁਣ ਲਓ, ਆਈਸੋਲੇਟਰ ਓਨਲੀ ਆਫ ਲੋਡ ਤੇ ਕੰਮ ਕਰਦਾ ਹੈ। ਆਈਸੋਲੇਟਰ ਜੋ ਹੁੰਦਾ ਹੈ, ਸਵਿਚ ਹੁੰਦਾ ਹੈ ਜੋ ਮੇਨ ਸਪਲਾਈ ਨੂੰ ਕੱਟਣ ਵਾਸਤੇ ਹੁੰਦਾ ਹੈ, ਉਹ ਆਫ ਲੋਡ ਤੇ ਕੰਮ ਕਰਦਾ, ਔਨ ਲੋਡ ਤੇ ਕੰਮ ਨਹੀਂ ਕਰਦਾ। ਔਨ ਲੋਡ ਤੇ ਕੰਮ ਕਿਹੜਾ ਕਰਦਾ ਹੈ? ਔਨ ਲੋਡ ਤੇ ਕੰਮ ਕਰਦੇ ਹਨ circuit breaker, vacuum circuit breaker, ਜਿਹੜੇ ਕਿ ਸਬ ਸਟੇਸ਼ਨ ਦੇ ਅੰਦਰ ਲੱਗੇ ਹੁੰਦੇ ਹਨ। ਹੁਣ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਜਦੋਂ ਲੋਡ ਪੂਰਾ ਹੋਵੇ, ਦੂਸਰੀ ਹੈ ਜਦੋਂ ਲਾਈਨ ਲਾਈਵ ਹੋਵੇ, ਜਦੋਂ ਲਾਈਨ ਵਿੱਚ ਕਰੰਟ ਨਾ ਹੋਵੇ, ਤਾਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ, ਇਸ ਦਾ ਰਾਈਟ ਆਨਸਰ ਹੈ ਜਦੋਂ ਲਾਈਨ ਦੇ ਵਿੱਚ ਕਰੰਟ ਨਾ ਹੋਵੇ, ਲਾਈਨ ਦਾ ਪੂਰਾ ਲੋਡ ਆਫ ਹੋਵੇ। ਪਾਵਰ ਟਰਾਂਸਫਾਰਮਰ ਵੀ ਬੰਦ ਹੋਣੇ ਚਾਹੀਦੇ ਹਨ, ਅੰਦਰ ਜੋ ਸਰਕਟ ਬ੍ਰੇਕਰ ਲੱਗੇ ਹੁੰਦੇ ਹਨ ਉਹ ਵੀ ਉਹਨਾਂ ਦੀ ਵੀ ਬੰਦ ਹੋਣੇ ਚਾਹੀਦੇ ਹਨ, ਉਹ ਵੀ ਆਫ ਹੋਣੇ ਚਾਹੀਦੇ ਹਨ।
ਕੋਈ ਵੀ ਲੋਡ ਨਹੀਂ ਹੋਣਾ ਚਾਹੀਦਾ, ਮੁੱਕਦੀ ਗੱਲ ਹੈ। ਪਾਵਰ ਟ੍ਰਾਂਸਫਾਰਮਰ ਆਫ ਨੇ, ਉਸ ਤੋਂ ਬਾਅਦ ਆਪਾਂ ਆਈਸੋਲੇਟਰ ਨੂੰ ਬੜੇ ਆਸਾਨੀ ਦੇ ਨਾਲ ਕੱਟ ਸਕਦੇ ਹਾਂ, ਕੋਈ ਵੀ ਦੁਰਘਟਨਾ ਜਾਂ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ। ਨੈਕਸਟ ਕੁਐਸਚਨ ਚਲੀਏ ਦੋਸਤੋ। ਨਿਊਕਲੀਅਰ ਪਲਾਂਟਾਂ ਤੇ ਕਿਹੜੀ ਕਿਸਮ ਦੀ ਟਰਬਾਈਨ ਵਰਤੀ ਜਾਂਦੀ ਹੈ? ਜਿੱਥੇ ਬਿਜਲੀ ਸਪਲਾਈ ਬਣਦੀ ਹੈ, ਟਰਬਾਈਨ ਕਿਹੜੀ ਵਰਤੀ ਜਾਂਦੀ ਹੈ? ਹਾਂਜੀ, ਦੱਸੋ ਦੋਸਤੋ। ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਭਾਫ ਵਾਲੀ, ਤੇਲ ਵਾਲੀ, ਪਾਣੀ ਵਾਲੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਰਾਈਟ ਆਨਸਰ ਹੈ ਭਾਫ ਵਾਲੀ, ਭਾਫ ਵਾਲੀ। ਚਲਿਏ ਨੈਕਸਟ ਕੁਐਸਚਨ ਤੇ ਦੋਸਤੋ। ਕੁਐਸਚਨ ਨੰਬਰ ਹੈ ਚੌਦਾਂ, ਕੰਡੈਂਸਰ ਦੀ ਕਪੈਸਿਟੀ ਕਿਸ ਤੇ ਨਿਰਭਰ ਕਰਦੀ ਹੈ? ਪਲੇਟਾਂ ਦੇ ਖੇਤਰਫਲ ਤੇ, ਪਲੇਟਾਂ ਦਾ ਆਪਸੀ ਫਾਸਲਾ ਤੇ, ਡਾਈ ਇਲੈਕਟਰ ਤੇ ਜਾਂ ਉਪਰੋਕਤ ਸਾਰਿਆਂ ਤੇ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਉਪਰੋਕਤ ਸਾਰੇ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਪੰਦਰਾਂ, ਕੰਪੈਸਿਟਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਡਾਈ ਇਲੈਕਟ੍ਰਿਕ ਵਜੋਂ ਵਰਤਿਆ ਜਾਂਦਾ ਹੈ? ਕੰਪੈਸਿਟਰ ਵਿੱਚ ਹਵਾ, ਕਾਗਜ਼, ਮਾਈਕਾ ਜਾਂ ਸਾਰੇ। ਇਸ ਦਾ ਵੀ ਰਾਈਟ ਆਨਸਰ ਹੈ ਇਹ ਸਾਰੇ, ਹਵਾ ਵੀ, ਕਾਗਜ਼ ਵੀ, ਮਾਈਕਾ ਵੀ, ਅਬਰਕ, ਸਾਰੇ। ਠੀਕ ਹੈ ਜੀ। ਸੋ ਜਿਹੜੇ ਦੋਸਤ ਸਾਡੀਆਂ ਇਹ ਕਲਾਸਾਂ ਦੀਆਂ ਪੀਡੀਐਫ ਤੇਰਾਂ ਸੌ ਦੇ ਕਰੀਬ ਐਮਸੀਕਿਊ ਲੈਣਾ ਚਾਹੁੰਦੇ ਹਨ ਤਾਂ ਇਸ ਨੰਬਰ ਤੇ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ, WhatsApp ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਇਹ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਤੁਰੰਤ ਲੈ ਸਕਦੇ ਹੋ। ਬਹੁਤ ਹੀ ਵਧੀਆ ਮਟੀਰੀਅਲ ਹੈ, ਬਹੁਤ ਹੀ ਆਪਦੇ ਹੱਥ ਦੇ ਨਾਲ ਇਹ ਤਿਆਰ ਕੀਤਾ ਹੋਇਆ ਹੈ, ਆਪ ਟਾਈਪ ਕੀਤਾ ਹੋਇਆ ਹੈ ਜੀ। ਠੀਕ ਹੈ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.